ਹਾਂਜੀ, ਕਈ ਵਾਰੀ ਇਹ ਗੱਲ ਹੁੰਦੀ ਹੈ ਵੀ ਸ਼ੁੱਕਰ ਆਪਣੇ ਗ੍ਰਹਿ ਦੋਸ਼ ਹੁੰਦਾ ਇੱਕ, ਉਹ ਜੇ ਆਪਣੇ ਤੇ ਭਾਰੀ ਹੋ ਜਾਵੇ ਤਾਂ ਆਪਣਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ, ਕਈ ਸਰੀਰ ਪੱਖੋਂ ਵੀ ਤੇ ਕਾਰੋਬਾਰ ਪੱਖੋਂ ਵੀ। ਤੇ ਕਈ ਕਿਸਮ ਦੀਆਂ ਰੁਕਾਵਟਾਂ ਕਾਰੋਬਾਰ ਦੇ ਵਿੱਚ, ਸਿਹਤ ਦੇ ਵਿੱਚ, ਸਿਹਤ ਖਰਾਬ ਹੋਣੀ ਅਚਾਨਕ, ਕੰਮ ਰੁਕ ਜਾਣਾ, ਇਹੋ ਜਿਹੀਆਂ ਗੱਲਾਂ ਨੇ। ਛੋਟੇ ਛੋਟੇ ਉਪਾਅ ਨੇ। ਦੇਖੋ, ਮੈਂ ਤੁਹਾਨੂੰ ਦੱਸੂੰਗੀ, ਪੈਸਾ ਕੋਈ ਨਹੀਂ ਲੱਗਦਾ, ਨਾ ਹੀ ਕੋਈ ਮੇਰਾ ਸਕੈਨਰ ਲਾਇਆ। ਦੇਖੋ, ਤੁਹਾਨੂੰ ਇਹ ਸਭ ਤੋਂ ਪਹਿਲਾਂ ਮੈਂ ਇਹ ਗੱਲ ਕਹਿਣੀ ਆ, ਫ੍ਰੀ ਦੇ ਵਿੱਚ ਵੰਡਦੀ ਹਾਂ। ਦੇਖੋ, ਮਾਲਕ ਨੇ ਕਿਰਪਾ ਕਰਨੀ ਆ, ਪਤਾ ਨਹੀਂ ਕਿਹੜਾ ਉਪਾਅ ਕਿਸ ਬੰਦੇ ਤੇ ਕਰ ਦੇਵੇ। ਇੱਕ ਉਪਾਅ ਆਪਾਂ ਇਹ ਨਹੀਂ ਕਹਿੰਦੇ ਵੀ ਸਾਰਿਆਂ ਤੇ ਇੱਕ ਚੀਜ਼ ਲਾਗੂ ਹੁੰਦੀ ਆ, ਕੋਈ ਕਿਸੇ ਤੇ ਲਾਗੂ ਹੁੰਦੀ ਆ, ਕੋਈ ਕਿਸੇ ਤੇ ਹੁੰਦੀ ਆ। ਇਹ ਕੁਦਰਤ ਦਾ ਕਾਨੂੰਨ ਆ। ਦੇਖੋ, ਜੇ ਤੁਹਾਡੇ ਤੇ ਸ਼ੁੱਕਰ ਚੱਲ ਰਿਹਾ, ਤੁਹਾਨੂੰ ਕਿਸੇ ਵੀ ਪੰਡਤ ਨੇ ਦੱਸਤਾ ਵੀ ਸ਼ੁੱਕਰ ਆ, ਤੁਸੀਂ ਹੁਣ ਕਰਨਾ ਕੀ ਆ? ਤੁਹਾਡੇ ਕੋਲੋਂ ਬਹੁਤ ਮੋਟੀ ਰਕਮ ਵਸੂਲਣਗੇ ਇਸ ਚੀਜ਼ ਦੀ, ਕਹਿਣਗੇ ਆਹ ਉਪਾਅ ਕਰੋ, ਆਹ ਕਰੋ। ਤੁਸੀਂ ਆਟੇ ਦੇ ਬ੍ਰੈਡ ਲੈਣੇ ਨੇ, ਆਟੇ ਦੇ ਬ੍ਰੈਡ ਬਣੇ ਹੋਏ ਚੌਰਸ, ਆਟੇ ਦੇ ਬਣੇ ਹੋਏ ਚੌਰਸ ਬ੍ਰੈਡ ਲੈ ਲੈਣੇ। ਹੁਣ ਤੁਸੀਂ ਉਹਨਾਂ ਨੂੰ ਕਰਨਾ ਕੀ ਆ? ਉਹਨਾਂ ਉੱਤੇ ਦਹੀਂ ਲਾ ਲੈਣਾ ਸਾਰਿਆਂ ਤੇ ਥੋੜ੍ਹਾ ਥੋੜ੍ਹਾ। ਜਿਹੜੇ ਆਪਣੇ ਦਰਵੇਸ਼ ਹੁੰਦੇ ਨੇ ਗਲੀਆਂ ਦੇ ਵਿੱਚ ਫਿਰਦੇ, ਘਰ ਵਾਲਾ ਨਹੀਂ, ਘਰ ਤਾਂ ਜਿਹੜੇ ਆਪਣੇ ਡੌਗੀ ਰੱਖੇ ਹੁੰਦੇ ਉਹਨਾਂ ਦੀ ਮੈਂ ਗੱਲ ਨਹੀਂ ਕਰਦੀ ਹੈਗੀ, ਜਿਹੜੇ ਗਲੀਆਂ ਦੇ ਵਿੱਚ ਦਰਵੇਸ਼ ਫਿਰਦੇ ਨੇ ਉਹਨਾਂ ਨੂੰ ਹਰ ਸ਼ੁੱਕਰਵਾਰ ਪਾਉਣਾ ਸ਼ੁਰੂ ਕਰ ਦਿਓ। ਇਹ ਨਹੀਂ ਵੀ ਇੱਕ ਦੋ ਸ਼ੁੱਕਰਵਾਰ ਪਾਇਆ ਜੀ ਸਾਨੂੰ ਤਾਂ ਕੋਈ ਫਾਇਦਾ ਨਹੀਂ ਹੋਇਆ। ਦੇਖੋ, ਗ੍ਰਹਿ ਕਿੱਡੇ ਵੱਡੇ ਹੁੰਦੇ ਨੇ, ਕਿੰਨੇ ਕਿੰਨੇ ਲੋਕੀ ਇਹਨਾਂ ਦੇ ਪੈਸੇ ਲਾਉਂਦੇ ਨੇ। ਤੁਹਾਨੂੰ ਕੁਝ ਲੈਣ ਲਈ ਕੁਝ ਕਰਨਾ ਜ਼ਰੂਰ ਪਊਗਾ। ਸ਼ੁੱਕਰਵਾਰ ਦੇ ਸ਼ੁੱਕਰਵਾਰ ਤੁਸੀਂ ਇਹ ਕੰਮ ਕਰਦੇ ਜਾਓ ਤੇ ਮਹੀਨੇ ਦੋ ਮਹੀਨੇ 'ਚ ਫਰਕ ਪੈਣਾ ਸ਼ੁਰੂ ਹੋ ਜਾਊਗਾ। ਜਿਹੜੇ ਤੁਹਾਡੇ ਕੋਲੋਂ ਲੱਖ ਲੱਖ, ਪੰਜਾਹ ਪੰਜਾਹ, ਦਸ ਹਜ਼ਾਰ, ਗਿਆਰਾਂ ਹਜ਼ਾਰ ਤਾਂ ਮਾਮੂਲੀ ਜਿਹੀ ਗੱਲ ਆ ਵੀ ਮੈਂ ਮੈਨੂੰ ਐਨ ਪਤਾ, ਮੈਂ ਲੋਕਾਂ ਦੀਆਂ ਗੱਲਾਂ ਸੁਣਦੀ ਹਾਂ ਇਹਨਾਂ ਚੀਜ਼ਾਂ ਬਾਰੇ। ਤੇ ਤੁਸੀਂ ਘਰ ਬੈਠੇ ਨੂੰ ਇਹ ਚੀਜ਼ ਮਿਲ ਰਹੀ ਹੈ ਤੇ ਤੁਸੀਂ ਕਰੋ।